ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸੀ ਹੋਈ ਫਤਿਹ ਦੀ ਸਾਂਝ ਕਰੀਏ ਗੱਜ-ਵੱਜ ਕੇ ਅੱਖੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਜਦੋਂ ਹਰ ਦਰਵਾਜ਼ਾ ਬੰਦ ਹੋ ਜਾਵੇ ਤਾਂ ਫਿਰ ਆ ਕਥਾਨਿਕ ਵਰ ਧਿਆਨ ਦੇ ਨਾਲ ਸੁਣ ਲੈਣਾ ਜੀ ਸਾਧ ਸੰਗਤ ਜੀ ਇਹ ਇੱਕ ਹੱਡ ਬਿਟੀ ਕਰਨਾ ਹੈ ਸਾਧ ਸੰਗਤ ਜੀ ਸਾਧ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਚੋੜੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸੰਤ ਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਤੁਹਾਨੂੰ ਰੋਜ਼ ਨਵੀਆਂ ਵੀਡੀਓਜ਼ ਵੇਖਣ ਸਕੋ ਸਾ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ 사ਸੰਗਤ ਜੀ ਅਗੋਂ ਫਿਰ ਕਥਾ ਦੀ ਸਾਂਝ ਪਾਉਂਦੇ 사ਸੰਗਤ ਜੀ ਬਾਬਾ ਜੀ ਨੇ ਭਾਈ ਸਿੱਧਾ ਹੀ ਕਹਿ ਦਿੱਤਾ ਸੀ ਭਾਈ ਜੋ ਤੂੰ ਚਾਹੁੰਦਾ ਉਹ ਤੈਨੂੰ ਦੁਨੀਆ ਵਿੱਚ ਵੰਡਣਾ ਪੈਣਾ ਵਾ 사ਸੰਗਤ ਜੀ ਚਾਹੇ ਤੂੰ ਪਲਾ ਮੰਗ ਲੈ ਤਾਂ ਤੈਨੂੰ ਤੇਰਾ ਪਲਾ ਹੀ ਹੋਵੇਗਾ ਸਾਧ ਸੰਗਤ ਜੀ ਤੂੰ ਪਲਾ ਚਾਹੁੰਦਾ ਹੈ ਤਾਂ ਲੋਕਾਂ ਦਾ ਪਲਾ ਮੰਗ ਸਰਵਤ ਦਾ ਪਲਾ ਮੰਗ ਤੂੰ ਸੁੱਖ ਚਾਹੁੰਦਾ ਵਾ ਤਾਂ ਦੂਜਿਆਂ ਦਾ ਸੁੱਖ ਮੰਗ ਸਾਧ ਸੰਗਤ ਜੀ ਮਹਾਰਾਜ ਨੇ ਹੁਕਮ ਕੀਤਾ ਫਰੀਦਾ ਬੁਰੇ ਦਾ ਪਲਾ ਕਰ ਫਰੀਦਾਪੁਰੇ ਦਾ ਪਲਾ ਕਰ ਸਾ ਸੰਗੋ ਜੋ ਦੇਖੋ ਕਿੰਨੀ ਵੱਡੀ ਗੱਲ ਬਾਬਾ ਜੀ ਨੇ ਕਹਿ ਦਿੱਤੀ ਸਾ ਸੰਗਤ ਜੀ ਭਲਾ ਬੰਦੇ ਦੀ ਗੱਲ ਛੱਡੋ ਤੂੰ ਬੁਰੇ ਦਾ ਵੀ ਭਲਾ ਮੰਗੀ ਸਾ ਸੰਗਤ ਜੀ ਆਮ ਬੰਦੇ ਦੀ ਗੱਲ ਛੱਡੋ ਪਿੰਡ ਵਿੱਚ ਕੋਈ ਬੁਰਾ ਵੀ ਹੋਵੇ ਨਾ ਕਹਿੰਦੇ ਬੁਰੇ ਦਾ ਵੀ ਭਲਾ ਮੰਗਿਆ ਕਰ ਸਾਸੰਗਤ ਜੀ ਕਹਿੰਦੇ ਭਾਈ ਤੂੰ ਬੁਰੇ ਦਾ ਵੀ ਭਲਾ ਕਰਿਆ ਕਰ ਜੇ ਕੋਈ ਬੁਰਾ ਵੀ ਹੋਵੇ ਨਾ ਉਸ ਦਾ ਵੀ ਭਲਾ ਕਰੋ ਆਪਣੇ ਮਨ ਦੀ ਹਾਲਤ ਇਹ ਹੈ ਨਾ ਅੱਜ ਕੱਲ ਦੇ ਲੋਕ ਕੀ ਕਰਦੇ ਨੇ ਭਾਈ ਜੇ ਕੋਈ ਪਿੰਡ ਵਿੱਚ ਚੰਗਾ ਕੰਮ ਵੀ ਕਰਦਾ ਹੋਵੇ ਨਾ ਉਹ ਵੀ ਵੀ ਨਿੰਦਿਆ ਕਰਦੇ ਨੇ ਸਾਸੰਗਤ ਜੀ ਇੱਕ ਸੱਜਣ ਭਾਈ ਉਹ ਹਰ ਸਾਲ ਇੱਕ ਇੱਕ ਪਿੰਡ ਵਿੱਚ ਕੈਂਪ ਲਗਾਉਂਦਾ ਹੁੰਦਾ ਸੀ 사ਸੰਗਤ ਜੀ ਉਹ ਲੋਕਾਂ ਦੀਆਂ ਅੱਖਾਂ ਵਿੱਚ ਲੈਂਝ ਪਾਉਂਦਾ ਹੁੰਦਾ ਸੀ 사ਸੰਗਤ ਜੀ ਉਹ ਬਹੁਤ ਭਲੇ ਦਾ ਕੰਮ ਕਰਦਾ ਸੀ ਭਾਈ ਉਹਨਾਂ ਦਾ ਬਹੁਤ ਚੰਗਾ ਕਾਰੋਬਾਰ ਸੀ 사ਸੰਗਤ ਜੀ ਉਹ ਆਪਣੇ ਪਿੰਡ ਵਿੱਚ ਹਰ ਸਾਲ ਕੈਂਪ ਲਗਾਉਂਦਾ ਹੁੰਦਾ ਸੀ ਕਹਿੰਦੇ ਪਰ ਉਹ ਚੰਡੀਗੜ੍ਹ ਵਿੱਚ ਰਹਿੰਦਾ ਸੀ ਸਾਧ ਸੰਗਤ ਜੀ ਕਹਿੰਦੇ ਭਾਈ ਵੱਡੇ ਸ਼ਹਿਰ ਵਿੱਚ ਰਹਿੰਦਾ ਸੀ ਚੰਡੀਗੜ੍ਹ ਤੋਂ ਆ ਕੇ ਉਸਨੇ ਆਪਣੇ ਪਿੰਡ ਵਿੱਚ ਕੈਂਪ ਲਗਾਉਣਾ ਸਾਧ ਸੰਗਤ ਜੀ 10 20 50 ਪੇਸ਼ੈਂਟ ਆਉਣੇ ਭਾਈ ਉਸਨੇ ਲੰਝ ਪਾ ਦੇਣ ਇਹੋ ਜਿਹਾ ਭਲਾ ਕਰਨ ਵਾਲਿਆਂ ਬੰਦਿਆਂ ਦੀ ਵੀ ਲੋਕ ਨਿੰਦਿਆ ਕਰਨ ਤੋਂ ਨਹੀਂ ਹਟਦੇ ਉਹਨਾਂ ਦੀ ਨਿੰਦਿਆ ਕਰਦੇ ਰਹਿੰਦੇ ਨੇ ਭਾਈ ਜੋ ਦੋ ਚਾਰ ਬੰਦੇ ਤਾਂ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਚੰਡੀਗੜ੍ਹ ਲੁੱਟਦਾ ਰਹਿੰਦਾ ਏ ਤੇ ਇੱਥੇ ਦਾਨ ਪੁੰਨ ਕਰਨ ਲੱਗ ਜਾਂਦਾ ਆ ਕੇ ਸਾਧ ਸੰਗਤ ਜੀ ਜੇ ਤੁਸੀਂ ਆਪ ਨਹੀਂ ਕਿਸੇ ਲਈ ਚੰਗਾ ਕਰ ਸਕਦੇ ਨਾ ਜੇ ਕੋਈ ਚੰਗਾ ਕੰਮ ਕਰ ਰਿਹਾ ਨਾ ਤਾਂ ਉਸ ਤਾਂ ਵੀ ਨਿੰਦਿਆ ਨਾ ਕਰਿਆ ਕਰ ਉਸ ਦਾ ਬੁਰਾ ਨਾ ਕਰੇ ਸੋਚਿਆ ਕਰ ਸਾਧ ਸੰਗਤ ਜੀ ਜੇ ਕੋਈ ਚੰਗਾ ਕੰਮ ਕਰਦਾ ਹੈ ਨਾ ਆਪਣੇ ਪਿੰਡ ਵਿੱਚ ਕੈਂਪ ਲਗਾ ਕੇ ਲੋਕਾਂ ਦਾ ਭਲਾ ਕਰਦਾ ਹੈ ਇਹ ਤਾਂ ਫਿਰ ਉਹੀ ਗੱਲ ਹੋਈ ਭਾਈ ਮਹਾਰਾਜ ਗੁਰਬਾਣੀ ਵਿੱਚ ਵੀ ਕਹਿੰਦੇ ਨੇ ਭਾਈ ਸਾਧ ਸੰਗਤ ਜੀ ਧਿਆਨ ਦੇ ਨਾਲ ਸੁਣਨਾ ਜੀ ਫਰੀਦਾਂ ਦਾ ਪਲਾ ਕਰ ਫਰੇਦਾਂ ਬੁਰੇ ਦਾ ਪਲਾ ਕਰ ਗੁੱਸਾ ਮਨ ਨ ਹੰਡਾਏ ਦੇਹ ਰੋਗ ਨ ਲੱਗੇ ਹੀ ਪੱਲੇ ਸਭ ਕਿ ਚਪਾਏ ਸਾ ਸੰਗਤ ਜੀ ਤੁਸੀਂ ਆਪ ਕਿਸੇ ਨੂੰ ਕਦੀ ਇੱਕ ਗੋਲੀ ਵੀ ਨਹੀਂ ਲਿਖ ਕੇ ਦਿੱਤੀ ਹੋਣੀ ਕਿਸੇ ਦਾ ਭਲਾ ਨਹੀਂ ਕੀਤਾ ਹੋਣਾ ਜਿਹੜੇ ਲੱਖਾਂ ਰੁਪਏ ਲਾ ਕੇ ਲੰਚ ਪਾਉਂਦੇ ਨੇ ਉਹਨਾਂ ਨੂੰ ਕਹਿੰਦੇ ਨੇ ਇਹ ਤਾਂ ਲੁੱਟਦੇ ਨੇ ਸਾਸੰਗਤ ਜੀ ਬੰਦਾ ਸੇਵਾ ਕਰਦਾ ਹੈ ਸੇਵਾ ਕਰ ਰਿਹਾ ਹੋਵੇ ਜਿਹੜੇ ਲੋਕ ਦੂਜਿਆਂ ਨਾਲ ਨਿੰਦਿਆ ਕਰਦੇ ਨੇ ਭਾਵੇਂ ਈਰਖਾ ਕਰਦੇ ਨੇ ਸਾਸੰਗਤ ਜੀ ਚੇਤੇ ਰੱਖਿਓ ਉਹ ਕਦੀ ਜ਼ਿੰਦਗੀ ਵਿੱਚ ਸੁਖੀ ਨਹੀਂ বাস ਸਕਦੇ ਸਾਸੰਗਤ ਜੀ ਇਹ ਪਾਸ਼ਾ ਨੇ ਕਿਹਾ ਹੈ ਜੋ ਤੂੰ ਚੰਗਾ ਚਾਹੁੰਦਾ ਨਾ ਤਾਂ ਚੰਗਿਆ ਦੀ ਗੱਲ ਛੱਡ ਤੂੰ ਬੁਰੇ ਦਾ ਵੀ ਭਲਾ ਮੰਗਿਆ ਕਰ ਬੁਰੇ ਦਾ ਵੀ ਚੰਗਾ ਕਰਿਆ ਕਰ ਸਾਸੰਗਤ ਜੀ ਇਸੇ ਤਰ੍ਹਾਂ ਮਹਾਰਾਜ ਜੀ ਫਰਮਾਉਂਦੇ ਨੇ ਫਰੀਦਾਂ ਬੁਰੇ ਦਾਪ ਪਲਾ ਕਰ ਫਰੀਦਾਂ ਬੁਰੇ ਦਾਪ ਪਲਾ ਕਰ ਗੁੱਸਾ ਮਨ ਨ ਹੰਡਾਏ ਦੇਹ ਰੋਗ ਨ ਲੱਗਹੀ ਪੱਲੇ ਸਭ ਕਿਛ ਪਾਏ ਸਾ ਸੰਗਤ ਜੀ ਤੈਨੂੰ ਕੋਈ ਰੋਗ ਨਹੀਂ ਲੱਗੇਗਾ ਸਾਧ ਸੰਗਤ ਜੀ ਕਹਿੰਦੇ ਭਾਈ ਪੱਲੇ ਸਭ ਕਿਛ ਪਾਇਦਾ ਅਰਥ ਹੈ ਭਾਈ ਭਾਈ ਰੱਬ ਤੈਨੂੰ ਇੰਨਾ ਦੇਵੇਗਾ ਨਾ ਤੈਨੂੰ ਸਭ ਕਿਛ ਦੇਵੇਗਾ ਬਸ ਤੂੰ ਬੁਰੇ ਦਾ ਵੀ ਭਲਾ ਮੰਗੀ ਸਾਧ ਸੰਗਤ ਜੀ ਇਹ ਜ਼ਿੰਦਗੀ ਦੀ ਸਚਾਈ ਹੈ ਇਹ ਜ਼ਿੰਦਗੀ ਦਾ ਤਜਰਬਾ ਹੈ ਸਾਧ ਸੰਗਤ ਜੀ ਸਾਰੇ ਭਾਈ ਖੇਤੀ ਕਰਨ ਵਾਲੇ ਨੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੋ ਨਾ ਜਦੋਂ ਕਣਕ ਦੀ ਬਜਾਈ ਚੱਲਦੀ ਹੈ ਆਪਾਂ ਕਿੱਲੋਂ ਵਿੱਚ ਬੀਜ ਬੀਜਦੇ ਆ ਖੇਤਾਂ ਵਿੱਚ ਪਰ ਟਰਾਲੀਆਂ ਵਿੱਚ ਭਰ ਕੇ ਗਵੰਟਲਾਂ ਵਿੱਚ ਕੱਢਦੇ ਹਨ ਸਾਧ ਸੰਗਤ ਜੀ ਇਸੇ ਤਰ੍ਹਾਂ ਵਾਹਿਗੁਰੂ ਜੀ ਕਹਿੰਦੇ ਨੇ ਭਾਈ ਕਿੱਲੂਆਂ ਵਿੱਚ ਬੀਜਿਆ ਬੀਜ ਟਰਾਲੀਆਂ ਵਿੱਚ ਪਰ ਕੇ ਕੱਢਣਾ ਸਾਧ ਸੰਗਤ ਜੀ ਵੈ ਗੁਰੂ ਕਹਿੰਦਾ ਭਾਈ ਤੁਸੀਂ ਕਿਲੋਂ ਵਿੱਚ ਬੀਜਦੇ ਹੋ ਪਰ ਕਵਾਂਟਲਾਂ ਵਿੱਚ ਕੱਢਦੇ ਹੋ ਭਾਈ ਇਸੇ ਤਰ੍ਹਾਂ ਹੀ ਪਾਸ਼ਾ ਜੀ ਕਹਿੰਦੇ ਨੇ ਭਾਈ ਗੁਰੂ ਸਾਹਿਬ ਨੇ ਕਿਹਾ ਜੇ ਤੂੰ ਚਾਹਦਾ ਤੇਰੇ ਕੋਲ ਸੋਖਾਵੇ ਤਾਂ ਤੂੰ ਦੂਜਿਆਂ ਦਾ ਸੁੱਖ ਮੰਗਿਆ ਕਰ ਜੇ ਤੂੰ ਚਾਹਨਾ ਹੈ ਤੇਰਾ ਭਲਾ ਹੋਵੇ ਤਾਂ ਦੂਜਿਆਂ ਦਾ ਭਲਾ ਮੰਗਿਆ ਕਰ ਸਾਧ ਸੰਗਤ ਜੀ ਪਾਸ਼ਾ ਜੀ ਕਹਿੰਦੇ ਆ ਤੂੰ ਦੂਜਿਆਂ ਦਾ ਦੂਜਿਆਂ ਲਈ ਸੁੱਖ ਮੰਗਣਾ ਸ਼ੁਰੂ ਤੇ ਕਰ ਤੈਨੂੰ ਕਈ ਗੁਣਾ ਵੱਧ ਸੁੱਖ ਮਿਲੂਗਾ ਤੂੰ ਦੂਜਿਆਂ ਦਾ ਭਲਾ ਮੰਗ ਕਈ ਗੁਣਾ ਸੁੱਖ ਤੇਰੇ ਘਰ ਆਪ ਚਲ ਕੇ ਆਵੇਗਾ ਸਾ ਸੰਗਤ ਜੀ ਤੂੰ ਦੂਜਿਆਂ ਦਾ ਭਲਾ ਮੰਗ ਤੇਰਾ ਭਲਾ ਆਪ ਹੀ ਹੋ ਜਾਣਾ ਹੈ ਸਾਈ ਸਤ ਸੰਗਤ ਜੀ ਇਹ ਹੀ ਕੁਦਰਤ ਦਾ ਨਿਜਮ ਹੈ ਭਾਈ ਇਹ ਹੀ ਰੱਬ ਦਾ ਹੁਕਮ ਹੈ ਗੁਰਬਾਣੀ ਦਾ ਫਰਮਾਨ ਹੈ ਭਾਈ ਫਰੀਦਾਂ ਪੁਰੇ ਦਾ ਭਲਾ ਕਰ ਫਰੀਦਾ ਪੁਰੇ ਦਾ ਭਲਾ ਕਰ ਸਾ ਸੰਗਤ ਜੀ ਭਾਈ ਦੂਜਿਆਂ ਦਾ ਭਲਾ ਕਰ ਜੇ ਤੂੰ ਆਪਣਾ ਭਲਾ ਚਾਹਣਾ ਹੈ ਸਾ ਸੰਗਤ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਚਾ ਸੌਦਾ ਕੀਤਾ ਸੀ ਨਾ ਭਾਈ ਜਿੱਥੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਸਾਧ ਸੰਗਤ ਜੀ ਗੁਰਦੁਆਰਾ ਹਰਸਤਾ ਛੇ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਸਥਿਤ ਹੈ ਉੱਥੇ ਮਹਾਰਾਜ ਗਏ ਪਾਈ ਲੰਗਰ ਸ਼ੁਰੂ ਕੀਤਾ ਜਾ ਕੇ ਪਾਕਿਸਤਾਨ ਵਿੱਚ ਸਾਧ ਸੰਗਤ ਜੀ ਜਿਹੜੇ ਪੈਸੇ ਗੁਰੂ ਨਾਨਕ ਪਾਸ਼ਾ ਜੀ ਨੂੰ ਉਹਨਾਂ ਦੇ ਪਿਤਾ ਨੇ ਦਿੱਤੇ ਸੀ ਸਾ ਸੰਗਤ ਜੀ ਮਹਤਾ ਕਾਲੂ ਜੀ ਨੇ ਪਈ ਮਹਤਾ ਕਾਲੂ ਜੀ ਨੇ ਗੁਰਨਾਨਕ ਪਾਸ਼ਾ ਨੂੰ ਕਿਹਾ ਸੀ ਜਾ ਜਾ ਕੇ ਸੌਦਾ ਕਰੋ ਪਈ ਸੌਦੇ ਦਾ ਅਰਥ ਕੀ ਹੈ ਵਪਾਰ ਕਰਨਾ ਸਾ ਸੰਗਤ ਜੀ ਪਾਸ਼ਾ ਨੇ ਜਾ ਕੇ ਲੰਗਰ ਸ਼ੁਰੂ ਕਰ ਦਿੱਤਾ ਪਈ ਆਪਣੇ ਨਾਲ ਹੀ ਮਰਦਾਨੇ ਨੂੰ ਲੈ ਗਏ ਭਾਈ ਲੰਗਰ ਸ਼ੁਰੂ ਹੋ ਗਿਆ ਪਕਵਾਨ ਵੱਖ-ਵੱਖ ਤਰੀਕੇ ਦੇ ਪਕਵਾਨ ਸ਼ੁਰੂ ਹੋ ਗਏ ਲੰਗਰ ਵਤਣਾ ਸ਼ੁਰੂ ਹੋ ਗਿਆ ਭਾਈ ਪਈ ਸ਼ਾਮਾਂ ਤੱਕ ਲੰਗਰ ਚੱਲਿਆ ਇੱਕ ਦਿਨ ਸਾਧੂਆਂ ਨੇ ਰੱਜ ਕੇ ਭੋਜਨ ਖਾਦਾ ਸਾ ਸੰਗਤ ਜੀ ਅਗਲੇ ਦਿਨ ਫੇਰ ਲੰਗਰ ਸ਼ੁਰੂ ਹੋ ਗਿਆ ਭਾਈ ਲੋਕ ਦੂਰ-ਦੂਰ ਤੱਕ ਰੌਲਾ ਪੈ ਗਿਆ ਕੀ ਭਾਈ ਕੋਈ ਵੱਡਾ ਬੰਦਾ ਆਇਆ ਹੈ ਜਿਸ ਨੇ ਲੰਗਰ ਲਗਾਇਆ ਹੈ ਭਾਈ ਇੱਕ ਦਿਨ ਲੰਗਰ ਚੱਲਿਆ ਦੋ ਦਿਨ ਲੰਗਰ ਚੱਲਿਆ ਤਿੰਨ ਦਿਨ ਲੰਗਰ ਚੱਲਿਆ ਭਾਈ ਦਿਨ ਰਾਤ ਲੰਗਰ ਵਰਤਿਆ ਸਾ ਸੰਗਤ ਸੈਂਕੜਿਆਂ ਦੀ ਗਿਣਤੀ ਵਿੱਚ ਸਾਧੂ ਦੂਰੋਂ ਦੂਰੋਂ ਆਉਣੇ ਸ਼ੁਰੂ ਹੋ ਗਏ ਕਹਿੰਦੇ ਭਾਈ ਬੜਾ ਅਮੀਰ ਬੰਦਾ ਆਇਆ ਹੈ ਤਿੰਨ ਦਿਨ ਹੋ ਗਏ ਨੇ ਲੰਗਰ ਚੱਲ ਰਿਹਾ ਹੈ ਦਿਨ ਰਾਤ ਲੰਗਰ ਵਰਤ ਰਿਹਾ ਹੈ ਦਿਨ ਰਾਤ ਲੰਗਰ ਵਰਤ ਰਿਹਾ ਹੈ ਸਾਧ ਸੰਗਤ ਜੀ ਜਦੋਂ ਤਿੰਨ ਦਿਨ ਲੰਗਰ ਚੱਲਦੇ ਰਹੇ ਸਾਧੂ ਦਿਨ ਰਾਤ ਲੰਗਰ ਛਕਦੇ ਗਏ ਜਦੋਂ ਸੈਂਕੜਿਆਂ ਵਿੱਚ ਸਾਧ ਸੰਗਤ ਜੀ ਸਾਧੂ ਇਕੱਠੇ ਹੋ ਗਏ ਤਾਂ ਫਿਰ ਸ੍ਰੀ ਗੁਰੂ ਨਾਨਕ ਪਾਸ਼ਾ ਜੀ ਨੇ ਤਿੰਨ ਦਿਨ ਲੰਗਰ ਚਲਾ ਕੇ ਫਿਰ ਅਗਲੇ ਦਿਨ ਸੱਚਾ ਸੌਦਾ ਕੀਤਾ ਸੀ ਸਾਸੰਗਤ ਜੀ ਇਸ ਦਾ ਮਤਲਬ ਹੈ ਤਿੰਨ ਦਿਨ ਲੰਗਰ ਚਲਾਉਣਾ ਸੱਚਾ ਸੌਦਾ ਨਹੀਂ ਸੀ ਨਹੀਂ ਸੀ ਸਾਸੰਗਤ ਜੀ ਜਿਹੜਾ ਤਿੰਨ ਦਿਨ ਲੰਗਰ ਚਲਾਇਆ ਨਾ ਉਹ ਸੱਚਾ ਸੌਦਾ ਨਹੀਂ ਸੀ ਸਾਸੰਗਤ ਜੀ ਦੂਰੋ ਦੂਰ ਸੈਂਕੜਿਆਂ ਦੀ ਗਿਣਤੀ ਵਿੱਚ ਸਾਧੂ ਇਕੱਠੇ ਹੋਏ ਤਾਂ ਅਗਲੇ ਦਿਨ ਗੁਰਨਾਨਕ ਪਾਸ਼ਾ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਸਾ ਸੰਗਤ ਜੀ ਉਹਨਾਂ ਨੂੰ ਇੱਕ ਗੱਲ ਕਹੀ ਕਹਿੰਦੇ ਸਾਧੂ ਜਾਣੂ ਆ ਰੱਬ ਨੇ ਤੁਹਾਨੂੰ ਜੀਵਨ ਦਿੱਤਾ ਹੈ ਗੁਰਨਾਨਕ ਪਾਸ਼ਾ ਜੀ ਨੇ ਸਾਧੂ ਹਣ ਕੇ ਆਪਾਈ ਤੰਦਰੁਸਤੀ ਦਿੱਤੀ ਹੈ ਹੱਥ ਪੈਰ ਦਿੱਤੇ ਨੇ ਇਹ ਜਨਮ ਮੰਗ ਕੇ ਖਾਣ ਵਾਸਤੇ ਨਹੀਂ ਦਿੱਤਾ ਪਰ ਗੁਰੂ ਨਾਨਕ ਪਾਸ਼ਾ ਕਹਿੰਦੇ ਭਾਈ ਇਹ ਜਨਮ ਮੰਗ ਕੇ ਖਾਣ ਵਾਸਤੇ ਨਹੀਂ ਦਿੱਤਾ ਮੰਗ ਮੰਗ ਕੇ ਖਾਂਦੇ ਰਹਿੰਦੇ ਹੋ ਕਿਉਂ ਖਾਂਦੇ ਹੋ ਲੋਕਾਂ ਦੇ ਘਰੋਂ ਮੰਗ ਕੇ ਤੁਸੀਂ ਸਾਧੂ ਵੀ ਹਰਾਨ ਹੋ ਗਏ ਭਾਈ ਕਹਿੰਦੇ ਤਿੰਨ ਦਿਨ ਤਾਂ ਪ੍ਰਸ਼ਾਦਾ ਸ਼ਕਾਉਂਦਾ ਰਿਹਾ ਇਹਨੂੰ ਅੱਜ ਕੀ ਹੋ ਗਿਆ ਸਾਧ ਸੰਗਤ ਜੀ ਪਾਸ਼ਾ ਕਹਿੰਦੇ ਆ ਹੱਥ ਪੈਰ ਦਿੱਤੇ ਨੇ ਨਾ ਇਹ ਮਿਹਨਤ ਕਰਨ ਵਾਸਤੇ ਦਿੱਤੇ ਨਹੀਂ ਇਹ ਦਸਾਂ ਨੋਹਾਂ ਦੀ ਕਿਰਤ ਕਰਨ ਵਾਸਤੇ ਦਿੱਤੇ ਨੇ ਕੋਈ ਕੰਮ ਕਰੋ ਮੰਗ ਕੇ ਖਾਣ ਲਈ ਨਹੀਂ ਦਿੱਤੇ ਸਾ ਸੰਗਤ ਜੀ ਗੁਰਨਾਨਕ ਪਾਸ਼ਾ ਨੇ ਕਿਹਾ ਸੀ ਭਾਈ ਹੱਕ ਦੀ ਕਮਾਈ ਕਰੋ ਦਸਾਂ ਨੋਹਾਂ ਦੀ ਕਿਰਤ ਕਰੋ ਕਿ ਸੇਕੋ ਮੰਗ ਕੇ ਨਹੀਂ ਖਾਣਾ ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਕਥਾ ਪਾਈ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨੰਮੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਲੈ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਹੁਣ ਆਪ ਨੂੰ ਲਾ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ